ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਉਸ ਪਰਮ ਸ਼ਕਤੀ, ਪਰਮ ਈਸ਼ਵਰ, ਉਸ ਮਾਲਕ ਦੀ ਹੋਂਦ ਤੇ ਯਕੀਨ ਰੱਖਣ ਵਾਲਾ ਕੋਈ ਵੀ ਮਨੁੱਖ ਹੋਵੇ, ਇਸ ਮਾਤ ਲੋਕ ਦੇ ਵਿੱਚ ਵਿਚਰਦਿਆਂ ਸਾਧ ਸੰਗਤ ਜੀ ਨਿਤ ਆਬਾਦ ਉਸ ਮਾਲਕ ਦੀ ਗੋਦ ਦਾ ਨਿੱਘ ਮਾਣਦਾ ਹੈ। ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਸਾਂਭ ਸਾਂਭ ਰੱਖਦੀ ਹੈ, ਉਹਦੇ ਤੇ ਆਉਣ ਵਾਲੀ ਹਰ ਮੁਸ਼ਕਲ ਦਾ ਸਾਹਮਣਾ ਪਹਿਲਾਂ ਮਾਂ ਕਰਦੀ ਹੈ ਅੱਗੇ ਹੋ ਕੇ, ਬੱਚੇ ਨੂੰ ਕੋਈ ਤੱਤੀ ਵਾ ਵੀ ਲੱਗਣ ਨਹੀਂ ਦਿੰਦੀ। ਇਸੇ ਤਰ੍ਹਾਂ ਜਿਹੜਾ ਮਨੁੱਖ ਉਸ ਮਾਲਕ ਨਾਲ ਪ੍ਰੇਮ ਕਰਦਾ ਹੈ, ਮਾਲਕ ਦੀ ਗੋਦ ਦਾ ਨਿੱਘ ਮਾਣਦਾ ਹੈ ਤੇ ਉਹ ਮਾਲਕ ਵੀ ਆਪਣਾ ਬਿਰਦ ਪਾਲਦਾ ਹੈ, ਉਸ ਮਨੁੱਖ ਨੂੰ ਕਦੇ ਵੀ ਕੋਈ ਦੁੱਖ, ਕੋਈ ਸਾਧ ਸੰਗਤ ਜੀ ਮੁਸ਼ਕਲ, ਤੰਗ ਪਰੇਸ਼ਾਨ ਨਹੀਂ ਕਰ ਸਕਦੀ, ਕਿਉਂਕਿ ਰਾਖਾ ਉਹ ਮਾਲਕ ਆਪ ਹੋ ਜਾਂਦਾ ਹੈ। ਤੇ ਜਦੋਂ ਮਨੁੱਖ ਇਸ ਮਾਤ ਲੋਕ ਦੇ ਵਿੱਚ ਆਉਂਦਾ ਹੈ, ਜਿਉਂ-ਜਿਉਂ ਉਮਰ ਕਰਕੇ ਵੱਡਾ ਹੁੰਦਾ ਹੈ, ਉਹਦੀ ਪ੍ਰੀਤੀ ਪਰਮਾਤਮਾ ਨਾਲੋਂ ਟੁੱਟਦੀ ਜਾਂਦੀ ਹੈ। ਹੁਣ ਹੋਣਾ ਕੀ ਚਾਹੀਦਾ ਹੈ ਕਿ ਉਸ ਪਰਮ ਸ਼ਕਤੀ ਨੂੰ ਯਾਦ ਰੱਖਦਿਆਂ ਹੋਇਆਂ ਉਹਦੇ ਕੋਲ ਹੋਣ ਦੀ ਕੋਸ਼ਿਸ਼ ਕਰਨੀ ਹੈ ਕਿ ਉਹ ਮਾਲਕ ਸਾਡੇ ਤੇ ਰੀਝ ਜਾਵੇ, ਖੁਸ਼ ਹੋ ਜਾਵੇ। ਕਿਉਂਕਿ ਸਾਧ ਸੰਗਤ ਜੀ, ਗੱਲ ਇਹ ਬਣਦੀ ਹੈ ਕਿ ਮਾਤ ਲੋਕ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਸਾਨੂੰ ਪਰਮਾਤਮਾ ਭੁੱਲਦਾ ਹੈ, ਤੇ ਜਿਹਨੂੰ ਪਰਮਾਤਮਾ ਭੁੱਲ ਜਾਂਦਾ ਹੈ ਤੇ ਉਹ ਮਨੁੱਖ ਦੁੱਖਾਂ ਦੇ ਨਾਲ, ਮੁਸ਼ਕਲਾਂ ਦੇ ਨਾਲ ਭਰ ਜਾਂਦਾ ਹੈ। ਕਿਉਂਕਿ ਜਿਵੇਂ ਪਾਤਸ਼ਾਹ ਕਹਿੰਦੇ ਨੇ, ਜਿਹੜਾ ਉਸ ਮਾਲਕ ਨੂੰ ਯਾਦ ਰੱਖਦਾ ਉਹਨੂੰ ਕਦੀ ਵਿਘਨ, ਤੰਗ, ਪਰੇਸ਼ਾਨ ਨਹੀਂ ਕਰਦਾ।
ਪਾਤਸ਼ਾਹ ਕਹਿੰਦੇ ਨੇ, ਕੋਟ ਬਿਘਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ। ਜਿਹਨੂੰ ਉਸ ਮਾਲਕ ਦਾ ਨਾਮ ਵਿਸਰ ਜਾਂਦਾ ਹੈ ਨਾ, ਉਹਨੂੰ ਇੱਕ ਨਹੀਂ, ਹਜ਼ਾਰਾਂ ਨਹੀਂ, ਕਰੋੜਾਂ ਵਿਘਨ ਪਾਤਸ਼ਾਹ ਕਹਿੰਦੇ ਆਣ ਪੈਂਦੇ ਨੇ, ਤੰਗ ਪਰੇਸ਼ਾਨ ਕਰਦੇ ਨੇ। ਹੁਣ ਹੋਣਾ ਕੀ ਚਾਹੀਦਾ ਹੈ ਕਿ ਉਸ ਮਾਲਕ ਨੂੰ ਯਾਦ ਕਰਦੇ ਹਾਂ, ਉਹਦਾ ਸਿਮਰਨ ਕਰਦੇ ਹਾਂ, ਇਸ ਭਵ ਸਾਗਰ ਤੋਂ ਸਾਨੂੰ ਤਰਨਾ ਚਾਹੀਦਾ ਹੈ। ਪਰ ਕਿਉਂਕਿ ਉਸ ਮਾਲਕ ਤੋਂ ਬਿਨਾਂ ਕੋਈ ਸਾਨੂੰ ਇੱਥੋਂ ਕੱਢ ਨਹੀਂ ਸਕਦਾ। ਜੋ ਕੁੰਭੀ ਨਰਕ ਦੇ ਵਿੱਚ ਅਸੀਂ ਫਸੇ ਹੋਏ ਹਾਂ, ਜਿਸ ਸਾਧ ਸੰਗਤ ਜੀ ਭਿਆਨਕ ਦਲਦਲ ਦੇ ਵਿੱਚ ਅਸੀਂ ਮਾਇਆ ਰੂਪੀ ਦਲਦਲ 'ਚ ਫਸੇ ਹੋਏ ਹਾਂ, ਇੱਥੋਂ ਸਾਨੂੰ ਉਹ ਮਾਲਕ ਹੀ ਕੱਢ ਸਕਦਾ ਹੈ ਤੇ ਉਹ ਮਾਲਕ ਬਿਰਦ ਪਾਲਦਾ ਹੈ। ਤੇ ਹੁਣ ਜਦੋਂ ਮੁਸ਼ਕਲਾਂ ਪੈ ਜਾਂਦੀਆਂ ਨੇ, ਪਰਮਾਤਮਾ ਨੂੰ ਭੁੱਲਣ ਕਰਕੇ, ਨਾਮ ਨਾ ਜਪਣ ਕਰਕੇ, ਫਿਰ ਹੁਣ ਮਨੁੱਖ ਦੂਸਰੇ ਮਨੁੱਖ ਨੂੰ ਆਪਣਾ ਆਸਰਾ ਸਮਝਣ ਲੱਗ ਜਾਂਦਾ ਹੈ। ਹੁਣ ਬੱਚਾ ਹੈ, ਉਹ ਆਪਣੀ ਮਾਂ ਨੂੰ, ਪਿਓ ਨੂੰ ਆਸਰਾ ਜਾਣਦਾ ਹੈ। ਮਾਂ ਪਿਓ ਜਿਹੜੇ ਨੇ ਉਹ ਆਪਣੇ ਭੈਣਾਂ ਭਰਾਵਾਂ ਨੂੰ ਆਸਰਾ ਜਾਣਦੇ ਨੇ, ਰਿਸ਼ਤੇਦਾਰਾਂ ਨੂੰ ਆਸਰਾ, ਸੱਜਣ ਮਿੱਤਰਾਂ ਨੂੰ ਆਸਰਾ ਜਾਣਦੇ ਨੇ। ਪਰ ਜਦੋਂ ਅਸੀਂ ਪੰਚਮ ਪਾਤਸ਼ਾਹ ਨੂੰ ਪੁੱਛਦੇ ਹਾਂ, ਸ਼ਹੀਦਾਂ ਦੇ ਸਰਤਾਜ ਨੇ ਜੋ, ਕਿ ਪਾਤਸ਼ਾਹ ਕੌਣ ਆਸਰਾ ਹੋ ਸਕਦਾ ਹੈ? ਪਾਤਸ਼ਾਹ ਸਾਨੂੰ ਸੁਖਮਨੀ ਸਾਹਿਬ ਦੇ ਵਿੱਚ ਸਮਝਾਉਂਦੇ ਨੇ ਸੁੱਖਾਂ ਦੀ ਮਣੀ। ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਕਹਿੰਦੇ ਭਾਈ ਮਨੁੱਖ ਦਾ ਆਸਰਾ ਤੂੰ ਹਮੇਸ਼ਾ ਇਹ ਜਾਣ ਕਿ ਉਹ ਵਿਅਰਥ ਹੀ ਹੈ। ਕਦੀ ਇੱਕ ਮਨੁੱਖ ਦੂਸਰੇ ਮਨੁੱਖ ਨੂੰ ਸੁਖੀ ਨਹੀਂ ਕਰ ਸਕਦਾ, ਕਿ ਇੱਕ ਮਨੁੱਖ ਦੂਸਰੇ ਮਨੁੱਖ ਦੀ ਝੋਲੀ 'ਚ ਕੁਛ ਪਾ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਦੇਵਨ ਕੋ ਏਕੈ ਭਗਵਾਨ। ਹੁਣ ਦੇਣ ਵਾਲਾ ਦਾਤਾ ਤੇ ਇੱਕ ਹੀ ਹੈ, ਦਾਤੇ ਦੋ ਨਹੀਂ, ਦਾਤਾ ਇੱਕ ਹੀ ਹੈ। ਲੈਣ ਵਾਲੇ ਹਜ਼ਾਰਾਂ ਲੱਖਾਂ ਕਰੋੜਾਂ ਹੋ ਸਕਦੇ ਨੇ, ਪਰ ਦਾਤਾ ਦੇਣ ਵਾਲਾ ਦੱਦਾ ਦਾਤਾ ਇੱਕ ਹੈ। ਤੇ ਇੱਥੇ ਪੰਚਮ ਪਾਤਸ਼ਾਹ ਵੀ ਮੋਹਰ ਲਾਉਂਦੇ ਨੇ, ਦੇਵਨ ਕੋ ਏਕੈ ਭਗਵਾਨ, ਉਹ ਅਕਾਲ ਪੁਰਖ ਹੀ ਸਭ ਨੂੰ ਦਾਤਾਂ ਦੇਣ ਵਾਲਾ ਹੈ। ਜਿਸ ਕੈ ਦੀਐ ਰਹੈ ਅਘਾਏ। ਹੁਣ ਜਿਸ ਮਾਲਕ ਦੇ ਦਾਤਾਂ ਦਿੱਤਿਆਂ ਹੀ ਮਨੁੱਖ ਰੱਜ ਸਕਦਾ ਹੈ, ਕਿਉਂਕਿ ਦੁਨਿਆਵੀ ਤੌਰ 'ਤੇ ਤੁਸੀਂ ਦੇਖ ਲਓ, ਇੱਕ ਮਨੁੱਖ ਤੁਹਾਡੇ ਕੋਲ ਕੁਛ ਆਣ ਕੇ ਮੰਗੇ, ਤੁਸੀਂ ਦੇ ਦੋਗੇ, ਦਸ ਵਾਰੀ ਦੇ ਦੋਗੇ, ਪਰ ਕੋਈ ਨਾ ਕੋਈ ਸਮਾਂ ਜ਼ਿੰਦਗੀ 'ਚ ਐਸਾ ਆ ਜਾਏਗਾ ਤੁਸੀਂ ਨਾ ਕਰ ਦੋਗੇ, ਭਾਈ ਤੂੰ ਤੇ ਮੰਗੀ ਜਾਂਦਾ ਹੈ। ਫਿਰ ਉਹ ਖੇਡ ਬਣਦੀ ਹੈ। ਪਰ ਉਹ ਪਾਤਸ਼ਾਹ ਦਾਤਾਂ ਦਿੰਦਾ ਦਿੰਦਾ ਥੱਕਦਾ ਨਹੀਂ, ਮਨੁੱਖ ਦਾਤਾਂ ਲੈਂਦਾ ਜ਼ਰੂਰ ਥੱਕ ਸਕਦਾ ਹੈ। ਕਹਿੰਦੇ ਜਦੋਂ ਉਹ ਮਾਲਕ ਕਿਸੇ ਨੂੰ ਰੱਜ ਦੀ ਭਾਵਨਾ ਦੇ ਦਿੰਦਾ ਹੈ, ਰਜਾ ਦਿੰਦਾ ਹੈ ਦਾਤਾਂ ਦੇ ਨਾਲ, ਕਿਉਂਕਿ ਉਹ ਮਾਲਕ ਫਿਰ ਜਦੋਂ ਦਾਤਾਂ ਦਿੰਦਾ ਕੋਈ ਇੱਕ ਦਾਤ ਨਹੀਂ ਦਿੰਦਾ। ਕਹਿੰਦੇ ਜਿਵੇਂ ਪਾਤਸ਼ਾਹ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਚਾਰੇ ਦੇ ਚਾਰੇ ਪਦਾਰਥ ਗੁਰੂ ਨਾਨਕ ਦੇ ਘਰ ਤੋਂ ਹਾਸਲ ਹੋ ਜਾਂਦੇ ਨੇ ਤੇ ਜਿਹੜੀ ਭੁੱਖ ਹੈ ਉਹ ਰੱਜ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਫਿਰ ਖੇਡ ਕੀ ਬਣਦੀ ਹੈ? ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਫਿਰ ਉਹਨੂੰ ਕੋਈ ਲਾਲਚ ਤੰਗ ਪਰੇਸ਼ਾਨ ਨਹੀਂ ਕਰਦਾ। ਮਾਰੇ ਰਾਖੈ ਏਕੋ ਆਪ। ਉਹ ਪਰਮਾਤਮਾ ਆਪ ਹੀ ਜੀਵਾਂ ਨੂੰ ਮਾਰਦਾ ਹੈ, ਆਪ ਹੀ ਉਹਨਾਂ ਦੀ ਰਾਖੀ ਕਰਦਾ ਹੈ, ਆਪ ਹੀ ਉਹਨਾਂ ਨੂੰ ਪਾਲਦਾ ਹੈ। ਇਹ ਦਾਤਾ ਇੱਕ ਹੀ ਹੈ, ਦਾਤੇ ਦੋ ਨਹੀਂ। ਪਰਮਾਤਮਾ ਇੱਕ ਹੀ ਹੈ, ਪਰਮਾਤਮਾ ਦੋ ਨਹੀਂ, ਨਾ ਵੱਖੋ ਵੱਖ ਹੋ ਸਕਦੇ ਨੇ। ਹੁਣ ਪਾਤਸ਼ਾਹ ਕਹਿੰਦੇ ਮਾਨੁਖ ਕੈ ਕਿਛ ਨਾਹੀ ਹਾਥ। ਇਹ ਮੂਰਖ ਬੰਦਿਆ, ਤੂੰ ਆਪਣੇ ਰਿਸ਼ਤੇਦਾਰਾਂ ਤੋਂ ਆਸਾ ਰੱਖਦਾ ਏ, ਸੱਜਣ ਮਿੱਤਰ ਸੋਚਦਾ ਏ ਮੇਰੇ ਸਾਥੀ ਬਣਨਗੇ। ਪਾਤਸ਼ਾਹ ਕਹਿੰਦੇ ਭਾਈ ਮਨੁੱਖ ਦੇ ਹੱਥ ਵਿੱਚ ਕੁਛ ਵੀ ਨਹੀਂ, ਕੋਈ ਵੀ ਮਨੁੱਖ ਕਿਸੇ ਨੂੰ ਕੁਛ ਨਹੀਂ ਦੇ ਸਕਦਾ। ਮਾਰੇ ਰਾਖੈ ਏਕੋ ਆਪ, ਮਾਨਿਖ ਕੈ ਕਿਛ ਨਾਹੀ ਹਾਥ। ਕਹਿੰਦੇ ਜਿਹੜਾ ਮਨੁੱਖ ਇਸ ਚੀਜ਼ ਨੂੰ ਜਾਣ ਲੈਂਦਾ ਹੈ, ਸੋਝੀ ਪੈ ਜਾਂਦੀ ਹੈ ਕਿ ਉਹ ਮਾਲਕ ਦਾ ਹੀ ਹੁਕਮ ਸਭਨਾਂ ਤੇ ਚੱਲ ਰਿਹਾ ਹੈ, ਸਾਰੇ ਉਹਦੇ ਹੁਕਮ ਦੇ ਬੱਝੇ ਨੇ। ਇਹ ਚੰਦ ਸੂਰਜ, ਇਹ ਦੁੱਖ ਸੁੱਖ ਉਹਦੇ ਹੁਕਮ ਦੇ ਬੱਧੇ ਆਉਂਦੇ ਨੇ। ਪਾਤਸ਼ਾਹ ਕਹਿੰਦੇ ਤਿਸ ਕਾ ਹੁਕਮ ਬੂਝ ਸੁਖ ਹੋਏ। ਉਸ ਮਾਲਕ ਦਾ ਹੁਕਮ ਸਮਝ ਕੇ, ਬੁੱਝ ਕੇ ਹੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸੁੱਖ ਆ ਸਕਦੇ ਨੇ। ਤੇ ਉਸ ਮਾਲਕ ਨਾਲ ਜੁੜਿਆ ਰਹੋ, ਉਸ ਮਾਲਕ ਦਾ ਨਾਮ ਜਪਦਾ ਰਹੋ। ਤਿਸ ਕਾ ਨਾਮ ਰਖ ਕੰਠ ਪਰੋਏ। ਉਹਦੇ ਨਾਮ ਨੂੰ ਹਰ ਵੇਲੇ ਯਾਦ ਰੱਖ, ਕੰਠ ਦੇ ਵਿੱਚੋਂ ਯਾਦ ਕਰ, ਹਿਰਦੇ ਕਰਕੇ ਧਿਆਨ ਧਰ। ਸਿਮਰ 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 ਪ੍ਰਭ ਸੋਏ। ਕਹਿੰਦੇ ਉਸ ਮਾਲਕ ਦਾ ਨਾਮ ਹਮੇਸ਼ਾ ਸਿਮਰ, ਉਹਨੂੰ ਹਮੇਸ਼ਾ ਯਾਦ ਰੱਖ, ਫਿਰ ਹੋਏਗਾ ਕੀ? ਨਾਨਕ ਬਿਘਨ ਨਾ ਲਾਗੈ ਕੋਏ। ਕਹਿੰਦੇ ਜਦੋਂ ਤੂੰ ਉਹਦਾ ਸਿਮਰਨ ਕਰੇਗਾ, ਉਸ ਮਾਲਕ ਦੀ ਯਾਦ ਹਿਰਦੇ 'ਚ ਵਸ ਜੇਗੀ ਨਾ, ਉਹ ਮਾਲਕ ਜਦੋਂ ਖੁਸ਼ੀਆਂ ਖੇੜੇ ਤੈਨੂੰ ਬਖਸ਼ੇਗਾ ਨਾ, ਉਹ ਮਾਲਕ ਜਦੋਂ ਦਇਆ ਦੇ ਘਰ ਦੇ ਵਿੱਚ, ਮਿਹਰਾਂ ਦੇ ਘਰ ਦੇ ਵਿੱਚ ਆਏਗਾ ਨਾ, ਤੇ ਉਹਨੇ ਖੁਸ਼ ਹੋ ਕੇ, ਦਿਆਲ ਹੋ ਕੇ, ਦਿਆਲੂ ਕਿਰਪਾਲੂ ਪਿਤਾ ਨੇ ਤੇਰੀ ਜ਼ਿੰਦਗੀ ਦੇ ਵਿੱਚ ਆਈ ਹਰ ਮੁਸ਼ਕਲ, ਹਰ ਦੁੱਖ, ਹਰ ਸੰਤਾਪ ਤੇਰੀ ਜ਼ਿੰਦਗੀ ਚੋਂ ਕੱਢ ਦੇਣੀ ਹੈ। ਸਾਧ ਸੰਗਤ ਜੀ, ਇਹ ਖੇਡ ਬਣਦੀ ਹੈ, ਇਹ ਬਣਦੀ ਹੈ ਪ੍ਰੇਮ ਵਾਲਿਆਂ ਦੇ ਨਾਲ, ਭਰੋਸੇ ਵਾਲਿਆਂ ਦੇ ਨਾਲ। ਅੱਜ ਸਾਡੇ ਵਿੱਚ ਭਰੋਸੇ ਦੀ ਕਮੀ ਹੈ। ਉਸ ਭਰੋਸੇ ਦੀ ਕਮੀ ਹੋਣ ਕਾਰਨ ਸਾਧ ਸੰਗਤ ਜੀ ਅੱਜ ਅਸੀਂ ਬਾਣੀ ਪੜ੍ਹਦਿਆਂ ਵੀ ਕਈ ਵਾਰੀ ਮਨੁੱਖ ਦੁੱਖਾਂ ਦੇ ਵਿੱਚੋਂ ਦੀ ਲੰਘਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਉਸ ਮਾਲਕ ਦੇ ਹੁਕਮ ਨੂੰ ਜਾਣ ਲੈਂਦਾ ਹੈ ਨਾ, ਉਹਦੀ ਰਜ਼ਾ ਦੇ ਨਾਲ ਸਾਡੇ ਮਨ ਦੀਆਂ ਇੱਛਾਵਾਂ ਮੇਲ ਖਾਣੀਆਂ ਸ਼ੁਰੂ ਕਰਦੇ। ਅੱਜ ਸਾ ਅੱਜ ਦੁਖੀ ਅਸੀਂ ਕਿਉਂ ਆ? ਅਸੀਂ ਕੁਛ ਹੋਰ ਚਾਹੁੰਦੇ ਹਾਂ, ਮਾਲਕ ਦੀ ਰਜ਼ਾ ਕਿਸੇ ਹੋਰ ਚੀਜ਼ ਵਿੱਚ ਹੁੰਦੀ ਹੈ। ਮਾਲਕ ਕੁਛ ਹੋਰ ਕਰਨਾ ਚਾਹੁੰਦਾ ਹੈ, ਸਾਨੂੰ ਹੋਰ ਕੋਈ ਚੀਜ਼ ਦੇਣਾ ਚਾਹੁੰਦਾ ਹੈ, ਤੇ ਅਸੀਂ ਕੁਛ ਹੋਰ ਲੱਭਦੇ ਹਾਂ। ਤੇ ਜਦੋਂ ਉਹ ਚੀਜ਼ ਸਾਨੂੰ ਨਹੀਂ ਪ੍ਰਾਪਤ ਹੁੰਦੀ ਤੇ ਅਸੀਂ ਦੁਖੀ ਹੁੰਦੇ ਹਾਂ। ਸਾਡੇ ਦੁੱਖਾਂ ਦਾ ਕਾਰਨ ਇਹ ਹੈ। ਪਰ ਪਾਤਸ਼ਾਹ ਕਹਿੰਦੇ ਨੇ ਤਾਂ ਕੋ ਬਿਗਨ ਨਾ ਲਾਗਈ ਚਾਲੈ ਹੁਕਮ ਰਜਾਈ। ਕਹਿੰਦੇ ਜਿਹੜੇ ਉਸ ਮਾਲਕ ਦੇ ਹੁਕਮ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦੇ ਨੇ ਨਾ, ਉਹਨਾਂ ਨੂੰ ਵਿਘਨ ਨਹੀਂ ਲੱਗਦਾ। ਹੁਣ ਉਹ ਬੱਚਾ ਕਦੀ ਵੀ ਜ਼ਿੰਦਗੀ 'ਚ ਦੁਖੀ ਨਹੀਂ ਹੋਏਗਾ ਜਿਹੜਾ ਮਾਤਾ ਪਿਤਾ ਦਾ ਆਗਿਆਕਾਰੀ ਹੋਏਗਾ। ਜਿਹੜਾ ਮਾਤਾ ਪਿਤਾ ਦੀ ਆਗਿਆ ਤੋਂ ਉਲਟ ਚੱਲੇਗਾ ਉਹ ਹਮੇਸ਼ਾ ਦੁਖੀ ਰਹੇਗਾ, ਦੁੱਖਾਂ ਦੇ ਵਿੱਚੋਂ ਦੀ ਉਹਨੂੰ ਲੰਘਣਾ ਪਵੇਗਾ। ਇਹ ਸੱਚਾਈ ਹੈ, ਅਟਲ ਸੱਚਾਈ ਹੈ, ਜਿਹਨੂੰ ਕੋਈ ਬਦਲ ਨਹੀਂ ਸਕਦਾ। ਸੋ ਹਮੇਸ਼ਾ ਉਸ ਮਾਲਕ ਨੂੰ ਯਾਦ ਰੱਖੋ। ਹੁਣ ਪਾਤਸ਼ਾਹ ਸਾਨੂੰ ਬਾਣੀ ਦੇ ਵਿੱਚ ਇੱਕ ਜਗ੍ਹਾ ਨਹੀਂ, ਜਗ੍ਹਾ ਜਗ੍ਹਾ ਤੇ ਸਮਝਾਉਂਦੇ ਨੇ ਕਿ ਉਹ ਮਾਲਕ ਹੀ ਹੈ ਸਭਨਾਂ ਨੂੰ ਰੱਖਣ ਵਾਲਾ। ਪਾਤਸ਼ਾਹ ਸੁਖਮਨੀ ਸਾਹਿਬ ਦੇ ਵਿੱਚ ਤੇ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਗ੍ਹਾ ਜਗ੍ਹਾ ਤੇ ਸਾਧ ਸੰਗਤ ਜੀ ਸਾਨੂੰ ਸੋਝੀ ਬਖਸ਼ ਰਹੇ ਨੇ ਕਿ ਬੰਦਿਆ, ਜੇ ਤੂੰ ਨਾਮ ਨਹੀਂ ਜਪੇਗਾ, ਜੇ ਉਸ ਮਾਲਕ ਤੋਂ ਉਲਟ ਚੱਲੇਗਾ, ਨਾਮ ਨੂੰ ਭੁੱਲੇਗਾ, ਤੇ ਫਿਰ ਤੇਰੇ ਜ਼ਿੰਦਗੀ ਦੁੱਖਾਂ ਦੇ ਨਾਲ ਭਰੇਗੀ, ਤੈਨੂੰ ਕੋਈ ਸੁੱਖ ਨਹੀਂ ਦੇ ਸਕਦਾ। ਹੁਣ ਪਾਤਸ਼ਾਹ ਸਾਨੂੰ ਨਾ ਬਾਣੀ ਦੇ ਵਿੱਚ ਸਮਝਾਉਂਦੇ ਨੇ।
ਕਿ ਇੱਦਾਂ ਗੁਰਸਿੱਖ ਕੋਈ ਪੁਕਾਰ ਕਰੇ ਕਿ ਹੇ ਪਰਮਾਤਮਾ, ਹੇ ਵਾਹਿਗੁਰੂ, ਤੂੰ ਹੀ ਓ ਮੇਰਾ ਦਾਤਾ ਹੈ, ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਹਮੇਸ਼ਾ ਉਸ ਮਾਲਕ ਦੇ ਗੁਣ ਗਾਉਣੇ। ਇੱਕ ਸਾਹ ਆਵੇ, ਸਾਹ ਦੇ ਨਾਲ ਉਸ ਮਾਲਕ ਦੀ ਯਾਦ ਵੀ ਆਵੇ। ਜਦੋਂ ਹਰ ਸਾਹ ਦੇ ਨਾਲ ਸਵਾਸ ਸਵਾਸ ਉਸ ਮਾਲਕ ਦੀ ਯਾਦ ਹਿਰਦੇ 'ਚ ਘਰ ਕਰਦੀ ਹੈ ਨਾ, ਫਿਰ ਕੁਛ ਮੰਗਣ ਦੀ ਲੋੜ ਨਹੀਂ ਪੈਂਦੀ। ਜੋ ਮੰਗੋ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਕਿਉਂਕਿ ਉਹ ਤੇ ਦਿਲਾਂ ਦੀਆਂ ਬੁੱਝਣ ਵਾਲਾ ਹੈ, ਜਾਣਨ ਵਾਲਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਐਸਾ ਨਾਮ ਦ੍ਰਿੜ ਕਰਾਉਂਦੇ ਨੇ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਸਾਰੀਆਂ ਚਿੰਤਾਵਾਂ ਝੋਰੇ ਜਿਹੜੇ ਨੇ ਉਹ ਜ਼ਿੰਦਗੀ ਚੋਂ ਮੁੱਕ ਜਾਂਦੇ ਨੇ, ਕੱਟੇ ਜਾਂਦੇ ਨੇ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਉਹ ਮਾਲਕ ਆਪਣੀ ਉਹ ਮਿਹਰ ਕਰਕੇ ਸਾਧ ਸੰਗਤ ਜੀ ਸਾਡੇ ਹਿਰਦੇ ਦੇ ਵਿੱਚ ਵਸ ਜਾਂਦਾ ਜੇ। ਉਹ ਮਾਲਕ ਦੀ ਖੇਡ ਬਣਦੀ ਹੈ। ਤਾਂ ਕੋ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਕਹਿੰਦੇ ਉਸ ਮਨੁੱਖ ਨੂੰ ਕੋਈ ਵੀ ਵਿਘਨ ਤੰਗ ਪਰੇਸ਼ਾਨ ਨਹੀਂ ਕਰਦਾ, ਉਹਦੀ ਜ਼ਿੰਦਗੀ 'ਚ ਕੋਈ ਵੀ ਦੁੱਖ ਨਹੀਂ ਆਉਂਦਾ, ਜਿਹੜਾ ਮਨੁੱਖ ਉਸ ਮਾਲਕ ਨੂੰ ਯਾਦ ਰੱਖਦਾ ਹੈ, ਜਿਹੜਾ ਮਨੁੱਖ ਉਸ ਮਾਲਕ ਦੀ ਹੋਂਦ ਨੂੰ ਸਵੀਕਾਰਦਾ ਹੈ, ਉਹਨਾਂ ਨੂੰ ਕੋਈ ਵਿਘਨ ਤੰਗ ਪਰੇਸ਼ਾਨ ਨਹੀਂ ਕਰਦਾ। ਤੇ ਉਹ ਮਾਲਕ ਕਿਰਪਾ ਕਰਦਾ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਸੇਵਕ ਜਿਹੜਾ ਹੈ ਆਪਣੇ ਪ੍ਰਭੂ ਦੀ ਸੇਵਾ ਕਰਕੇ, ਜਿਨ ਮਨ ਕੀ ਇੱਛ ਪੁਜਾਈ, ਉਸ ਪ੍ਰਭੂ ਦੀ ਜਿਹੜਾ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰ ਦਿੰਦਾ ਹੈ। ਨਾਨਕ ਦਾਸ ਤਾਂ ਕੇ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਉਹ ਮਾਲਕ ਪੈਜ ਰੱਖਦਾ ਜੇ। ਉਹ ਹਰ ਦਾਤ, ਹਰ ਸਾਧ ਸੰਗਤ ਜੀ ਪਦਾਰਥ ਉਸ ਮਾਲਕ ਦੇ ਦਰ ਘਰ ਤੋਂ ਮਿਲ ਜਾਂਦਾ ਜੇ। ਉਸ ਮਾਲਕ ਨੂੰ ਹਮੇਸ਼ਾ ਯਾਦ ਰੱਖੀਏ ਤੇ ਅੰਗ ਸੰਗ ਹੋ ਕੇ ਉਹ ਮਾਲਕ ਵਰਤਦਾ ਜੇ। ਉਹ ਮਾਲਕ ਕਿਤੇ ਦੂਰ ਨਹੀਂ, ਦੂਰ ਅਸੀਂ ਜਾਣਿਆ, ਉਹ ਤੇ ਹਮੇਸ਼ਾ ਅੰਗ ਸੰਗ ਰਹਿੰਦਾ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਉਹ ਹਮੇਸ਼ਾ ਨਾਲ ਰਹਿਣ ਵਾਲਿਆਂ ਚੋਂ ਹੈ। ਉਹ ਬਿਰਦ ਪਾਲਦਾ ਹੈ, ਲਾਜ ਰੱਖਦਾ ਹੈ। ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਉਹ ਹਮੇਸ਼ਾ ਸਾਧ ਸੰਗਤ ਜੀ ਨਾਲ ਰਹਿੰਦਾ ਜੀ। ਜੇ ਅਸੀਂ ਦੂਰ ਜਾਣਾਂਗੇ ਕਸੂਰ ਸਾਡਾ ਏ, ਉਹ ਤੇ ਸਾਡੇ ਨਾਲ ਹੈ। ਗੱਲ ਤੇ ਇੱਥੇ ਇੱਥੇ ਆ ਕੇ ਨਿਬੜਦੀ ਹੈ ਨਾ, ਅਸੀਂ ਕਿੰਨਾ ਕੁ ਕੋਲ ਸਮਝਦੇ ਹਾਂ, ਪਰ ਪਰਮਾਤਮਾ ਤੇ ਸਾਡੇ ਇੰਨਾ ਨਜ਼ਦੀਕ ਹੈ ਜਿੰਨੇ ਹੱਥ ਪੈਰ ਵੀ ਸਾਡੇ ਨਜ਼ਦੀਕ ਨਹੀਂ, ਹੱਥਾਂ ਪੈਰਾਂ ਤੋਂ ਵੀ ਨਜ਼ਦੀਕ ਹੈ, ਪਰ ਉਹ ਇਹਨਾਂ ਅੱਖਾਂ ਨਾਲ ਨਹੀਂ ਦਿਖਣਾ। ਜਿਹੜੀਆਂ ਅੱਖਾਂ ਨਾਲ ਉਹ ਦਿਖਣਾ ਸੀ ਉਹ ਅੱਖਾਂ ਹੀ ਹੋਰ ਨੇ, ਉਹ ਇਹ ਅੱਖਾਂ ਨਹੀਂ, ਉਹ ਅੰਦਰ ਦੀਆਂ ਅੱਖਾਂ ਸੀ। ਤੇ ਅੰਦਰ ਤੇ ਸਾਡਾ ਹਨੇਰ ਦੇ ਨਾਲ, ਕਲਯੁੱਗ ਦੇ ਮਾਇਆ ਦੇ ਨਾਲ ਭਰਿਆ ਪਿਆ ਹੈ। ਸੋ ਮਾਲਕ ਤਰਸ ਕਰਕੇ ਸਾਧ ਸੰਗਤ ਜੀ ਐਸੀ ਸੋਝੀ ਬਖਸ਼ ਦੇਵੇ ਐਸੀ ਕਿਰਪਾ ਕਰਦੇ ਕਿ ਉਹ ਮਾਲਕ ਆਪਣੇ ਨਾਲ ਜੋੜ ਲਵੇ, ਆਪਣੇ ਦਰ ਘਰ ਦੀ ਸੇਵਾ ਲੈਂਦਾ ਰਵੇ ਸਾਧ ਸੰਗਤ ਜੀ, ਫਿਰ ਖੇਡ ਬਣਦੀ ਹੈ।
ਸੋ ਸਾਧ ਸੰਗਤ ਜੀ, ਇਹ ਬਾਣੀ ਦੀ ਵਡਿਆਈ ਹੈ, ਇਹ ਬਾਣੀ ਦੀ ਮਹਿਮਾ ਹੈ। ਜਿਹੜਾ ਬਾਣੀ ਨਾਲ ਜੁੜ ਜਾਂਦਾ ਹੈ ਨਾ, ਬਾਣੀ ਉਹਨੂੰ ਉਤਾਰਦੀ ਉਤਾਰਦੀ ਹੈ। ਚਾਹੇ ਕੋਈ ਕਿਸੇ ਲਾਲਚ ਵੱਸ ਆ ਕੇ ਕੋਈ ਇੱਛਾ ਮਨ ਦੇ ਵਿੱਚ ਹੈ, ਬਾਣੀ ਨਾਲ ਜੁੜਿਆ ਹੈ, ਤੇ ਸਾਧ ਸੰਗਤ ਜੀ ਬਾਣੀ ਨੇ ਆਪਣਾ ਕੰਮ ਕਰਨਾ ਹੀ ਕਰਨਾ ਹੈ। ਬਾਣੀ ਦਾ ਕੰਮ ਹੈ ਤਾਰਨਾ, ਉਹਨੇ ਤਾਰ ਹੀ ਦੇਣਾ। ਸਾਧ ਸੰਗਤ, ਇਸ ਕਰਕੇ ਹਰ ਗੁਰਸਿੱਖ ਲਈ ਲਾਜ਼ਮੀ ਹੈ ਕਿ ਉਹ ਬਾਣੀ ਪੜ੍ਹੇ, ਤੇ ਬਾਣੀ ਪੜ੍ਹੇ ਹੀ ਨਾ, ਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਆਪਣੇ ਜੀਵਨ ਦੇ ਵਿੱਚ ਲਾਗੂ ਕਰੇ, ਫਿਰ ਜਾ ਕੇ ਖੇਡ ਬਣਦੀ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਨੀ ਹਰ ਵਾ ਹਰ ਗੁਰਸਿੱਖ ਵਾਸਤੇ ਜ਼ਰੂਰੀ ਹੈ। ਬਾਣੀ ਤੋਂ ਬਿਨਾਂ ਗੁਰਸਿੱਖ ਦਾ ਜੀਵਨ ਹੈ ਹੀ ਨਹੀਂ। ਬਾਣੀ ਹੈ ਗੁਰਸਿੱਖ ਦਾ ਜੀਵਨ ਹੈ, ਜੇ ਬਾਣੀ ਨਹੀਂ ਤੇ ਗੁਰਸਿੱਖ ਦਾ ਜੀਵਨ ਕੋਈ ਨਹੀਂ। ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ। ਜੇ ਨਾਮ ਮਿਲ ਰਿਹਾ ਹੈ ਤੇ ਮੈਂ ਜੀਵ ਰਿਹਾ ਹਾਂ, ਜੇ ਨਾਮ ਮੈਨੂੰ ਵਿਸਰ ਜਾਂਦਾ ਹੈ ਤੇ ਫਿਰ ਅਸੀਂ ਕਾਹਦੇ ਜਿਉਂਦੇ ਹੋਏ ਸਾਧ ਸੰਗਤ। ਸੋ ਬਾਣੀ ਭਲਾ ਕਰਦੀ ਜੇ। ਸੋ ਅਣਗਿਣਤ ਹੱਡ ਬੀਤੀਆਂ ਆਪ ਜੀ ਸਰਵਣ ਕਰਦੇ ਹੋ ਸਾਧ ਸੰਗਤ। ਇਹ ਹੱਡ ਬੀਤੀਆਂ ਜੇ ਇੱਕ ਇੱਕ ਹੱਡ ਬੀਤੀ ਸੁਣਾਈ ਜਾਵੇ ਸਾਧ ਸੰਗਤ ਆ ਤੇ ਸ਼ਾਇਦ ਸਾਰਾ ਜੀਵਨ ਵੀ ਲੱਗੇ ਰਹੀਏ, ਸ਼ਹੀਦਾਂ ਦੀ ਵਡਿਆਈ ਨਹੀਂ ਹੋ ਸਕਦੀ। ਇਸ ਕਰਕੇ ਫਿਰ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਦਾ ਜੀਵਨ ਬਦਲੇ, ਚਲੋ ਜਿੰਨੀਆਂ ਹੱਡ ਬੀਤੀਆਂ ਸੁਣਾ ਸਕਦੇ ਹਾਂ ਸੁਣਾਈਆਂ ਜਾਣ। ਜਿਵੇਂ ਇੱਕ ਭੈਣ ਸੀ ਸਾਧ ਸੰਗਤ, ਉਹ ਕੈਨੇਡਾ ਤੋਂ ਨੇ, ਉੱਧਰ ਦੇ ਸਿਟੀਜ਼ਨ ਨੇ, ਅਤੇ ਉਹ ਭੈਣ ਨੇ ਆਪਣੀ ਹੱਡ ਬੀਤੀ ਸੁਣਾਈ। ਉਹ ਭੈਣ ਕਹਿੰਦੇ ਕਿ ਮੇਰੇ ਬ੍ਰਦਰ ਜਿਹੜੇ ਮੇਰੇ ਤੋਂ ਛੋਟਾ ਸੀ, ਕਹਿੰਦੇ ਕਿ ਮੈਂ ਇੱਧਰ ਆ ਗਈ, ਮੇਰੀ ਮੈਰਿਜ ਹੋ ਗਈ ਅਤੇ ਮੈਂ ਇੱਧਰ ਆ ਗਈ। ਮੇਰਾ ਬ੍ਰਦਰ ਜਿਹੜਾ ਸੀ ਅਤੇ ਉਹਨੇ ਬੜੀ ਮਿਹਨਤ ਕੀਤੀ ਉੱਧਰ, ਸਰਕਾਰੀ ਜੋਬ ਲਈ ਅਪਲਾਈ ਕੀਤਾ, ਪਰ ਹੁਣ ਨਹੀਂ ਹੋਇਆ। ਮਿਹਨਤ ਕਰਨ ਦੇ ਬਾਵਜੂਦ ਵੀ ਕਹਿੰਦੇ ਵੀ ਉਹਨੂੰ ਸਫਲਤਾ ਹੱਥ ਨਹੀਂ ਲੱਗੀ। ਅਤੇ ਕਹਿੰਦੇ ਕਿ ਫਿਰ ਉਹਨੂੰ ਮੈਂ ਜ਼ੋਰ ਪਾਇਆ ਵੀ ਤੂੰ ਆਇਲਸ ਕਰ ਲਾ, ਵੀ ਚੱਲ ਤੇਰਾ ਕੰਮ ਬਣ ਜਾਏਗਾ। ਕਹਿੰਦੇ ਆਇਲਸ ਉਹਨੇ ਕੀਤੀ, ਚਲੋ ਵਧੀਆ ਬੈਂਡ ਆ ਗਏ। ਹੁਣ ਫਾਈਲ ਲਈ ਅਪਲਾਈ ਕੀਤਾ, ਹੁਣ ਫਾਈਲ ਲਈ ਬਾਰ-ਬਾਰ ਰਿਜੈਕਸ਼ਨ ਆਈ ਜਾਣ ਕਿ ਕੋਈ ਨਾ ਕੋਈ ਉਹ ਮਤਲਬ ਕਮੀ ਕੱਢ ਦੇਣ। ਅਤੇ ਕਹਿੰਦੇ ਗੱਲ ਨਹੀਂ ਬਣੀ ਬਾਹਰ, ਮਤਲਬ ਬਾਹਰ ਦਾ ਨਹੀਂ ਸੀ ਬਣਦਾ ਪਿਆ ਉਹਦਾ। ਕਹਿੰਦੇ ਕਿ ਮੇਰੇ ਮਦਰ ਜਿਹੜੇ ਸੀ ਉਹ ਬਾਣੀ ਪੜ੍ਹਨ ਵਾਲੇ ਸੀ, ਉਹਨਾਂ ਨੂੰ ਭਰੋਸਾ ਸੀ ਬਾਣੀ ਦੇ ਉੱਪਰ, ਪਰ ਮੇਰੇ ਫਾਦਰ ਸਾਹਿਬ ਜਿਹੜੇ ਸੀ ਉਹ ਡਰਿੰਕ ਕਰਦੇ ਸੀ, ਉਹਨਾਂ ਨੂੰ ਭਰੋਸਾ ਨਹੀਂ ਸੀ ਬਾਣੀ 'ਤੇ। ਕਹਿੰਦੇ ਕਿ ਇੱਦਾਂ ਖੇਡ ਬਣਦੀ ਹੈ ਕਿ ਮੈਂ ਮਤਲਬ ਇੱਦਾਂ ਹੀ ਜਿੱਦਾਂ ਕਿਸੇ ਦਾ ਭਲਾ ਹੋਣਾ ਹੋਵੇ, ਕੋਈ ਨਾ ਕੋਈ ਮਹਾਰਾਜ ਬਿੱਧ ਬਣਾ ਦਿੰਦੇ। ਕਹਿੰਦੇ ਮਹਾਰਾਜ ਨੇ ਬਿੱਧ ਬਣਾਈ। ਕਹਿੰਦੇ ਕਿ ਮੈਂ ਬੜੀ ਸ਼ਹੀਦਾਂ ਦੀ ਵਡਿਆਈ ਕੈਨੇਡਾ ਦੇ ਵਿੱਚ ਵੀ ਸੁਣੀ ਹੈ। ਇੱਥੇ ਕਹਿੰਦੇ ਮੇਰੀ ਇੱਕ ਫਰੈਂਡ ਆ ਜਿਹੜੀ ਅਦਰ ਰਿਲੀਜਨ ਤੋਂ ਆ, ਯਾਨੀ ਕਿ ਹਿੰਦੂ ਫੈਮਿਲੀ ਨਾਲ ਬਿਲੋਂਗ ਕਰਦੀ ਹੈ। ਕਹਿੰਦੇ ਕਿ ਉਹਦੇ ਮੂੰਹ 'ਤੇ ਜਦੋਂ ਮੈਂ ਬਾਬਾ ਦੀਪ ਸਿੰਘ ਦੀ ਵਡਿਆਈ ਸੁਣੀ ਤਾਂ ਮੈਨੂੰ ਬੜੀ ਹੈਰਾਨੀ ਹੋਈ ਕਿ ਸਾਨੂੰ ਭਰੋਸਾ ਨਹੀਂ ਬਣ ਆਇਆ ਅਤੇ ਇਹ ਹੋਰ ਧਰਮ ਤੋਂ ਹੋ ਕੇ ਵੀ ਇੰਨਾ ਭਰੋਸਾ ਰੱਖਦੀ ਹੈ, ਵਿਸ਼ਵਾਸ ਰੱਖਦੀ ਹੈ ਸ਼ਹੀਦਾਂ 'ਤੇ। ਕਹਿੰਦੇ ਕਿ ਜਦੋਂ ਉਹਨੇ ਕਿਹਾ ਵੀ ਹਾਂ ਵੀ
ਸਾਡੇ ਕੋਈ ਵੀ ਪ੍ਰੋਬਲਮ ਹੋਵੇ, ਕੋਈ ਮੁਸ਼ਕਲ ਹੋਵੇ ਤੇ ਅਸੀਂ ਤੇ ਬਾਬਾ ਦੀਪ ਸਿੰਘ ਦੇ ਅੱਗੇ ਅਰਦਾਸ ਕਰਦੇ ਹਾਂ, ਸਾਡੀ ਅਰਦਾਸ ਸੁਣ ਲੈਂਦੇ ਆ। ਕਹਿੰਦੇ ਮੈਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋਈ ਵੀ ਸਾਡਾ ਭਰੋਸਾ ਕਿੱਥੇ ਗਿਆ। ਕਹਿੰਦੇ ਉਸ ਦਿਨ ਮੈਨੂੰ ਸੋਝੀ ਆਈ, ਬੁੱਧੀ ਮਿਲੀ ਤੇ ਮੈਂ ਅਰਦਾਸਾਂ ਸ਼ਹੀਦਾਂ ਅੱਗੇ ਕਰਨੀਆਂ ਸ਼ੁਰੂ ਕੀਤੀਆਂ ਕਿ ਮਾਲਕਾ ਤੂੰ ਮੇਰੀ ਬੜੀ ਸੁਣੀ ਹੈ, ਲਾਜ ਪੱਤ ਰੱਖੀ ਹੈ, ਬੜਾ ਕੁਛ ਦਿੱਤਾ ਹੈ, ਪਰ ਮੇਰਾ ਬ੍ਰਦਰ ਹੈ, ਇੱਕੋ ਇੱਕ ਬ੍ਰਦਰ ਹੈ, ਬੜੀ ਮਿਹਨਤ ਕੀਤੀ ਹੈ, ਉਹਨੂੰ ਸਫਲਤਾ ਨਹੀਂ ਮਿਲੀ, ਹੁਣ ਬਾਹਰ ਆਉਣਾ ਚਾਹੁੰਦਾ ਹੈ ਤੇ ਬਾਹਰ ਦਾ ਨਹੀਂ ਬਣਦਾ ਪਿਆ, ਪਤਾ ਨਹੀਂ ਕਿਹੋ ਜਿਹੇ ਕਰਮ ਹੈ, ਮਾਲਕਾ ਤੂੰ ਕਿਰਪਾ ਕਰੀਂ। ਤੇ ਉਹ ਭੈਣ ਨੇ ਨਾ ਸ਼ਹੀਦੀ ਦੇਗਾਂ ਦਾ ਸੁਣਿਆ ਤੇ ਸ਼ਹੀਦੀ ਦੇਗਾਂ ਕਰਾਈਆਂ ਮਾਲਕ ਦੀ ਕਿਰਪਾ ਨਾਲ। ਤੇ ਸਾਧ ਸੰਗਤ ਬਾਣੀ ਦੇ ਪਹਿਰੇ ਉਹ ਭੈਣ ਨੇ ਸ਼ੁਰੂ ਕਰਤੇ, ਬਾਣੀ ਪੜ੍ਹਨੀ ਸ਼ੁਰੂ ਕੀਤੀ, ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਲਾਗੇ ਗੁਰੂ ਘਰ ਚੁਪਹਿਰਾ ਸਾਹਿਬ ਦੀ ਹਾਜ਼ਰੀ ਸੰਗਤਾਂ ਭਰਦੀਆਂ ਸੀ ਤੇ ਇਹ ਜਾਂਦਾ ਜਾਂਦੀ ਰਹੀ ਭੈਣ ਉੱਥੇ ਜਾ ਕੇ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਨੀਆਂ। ਆਪਣੀ ਮਦਰ ਨੂੰ ਵੀ ਜੋੜਿਆ ਵੀ ਤੁਸੀਂ ਵੀ ਮਤਲਬ ਬਾਣੀ ਪੜ੍ਹਿਆ ਕਰੋ, ਵੱਧ ਬਾਣੀ ਪੜ੍ਹੋ ਆਪਣੇ ਪੁੱਤਰ ਦੇ ਨਾਂ ਤੇ। ਕਹਿੰਦੇ ਉਹ ਬਾਣੀ ਦੀ ਕਲਾ ਇਹ ਸੀ ਵੀ ਦੋ ਵਾਰੀ ਰਿਜੈਕਸ਼ਨ ਹੋਈ ਸੀ, ਮਤਲਬ ਵੀਜ਼ਾ ਅਪਲਾਈ ਕੀਤਾ ਸੀ, ਦੋ ਵਾਰੀ ਮਤਲਬ ਅਟੈਂਪਟ ਫੇਲ ਹੋਇਆ ਸੀ, ਇਹ ਤੀਸਰਾ ਅਟੈਂਪਟ ਸੀ, ਵੀਜ਼ੇ ਲਈ ਅਪਲਾਈ ਕੀਤਾ ਤੇ ਮਾਲਕ ਦੀ ਕਿਰਪਾ ਹੋਈ ਤੇ ਮੇਰੇ ਬ੍ਰਦਰ ਦਾ ਵੀਜ਼ਾ ਆਇਆ। ਤੇ ਸਾਡਾ ਭਰੋਸਾ ਜਿਹੜਾ ਮਤਲਬ ਨਵਾਂ ਨਵਾਂ ਬਣਿਆ ਸੀ ਤੇ ਭਰੋਸੇ ਨੂੰ ਸ਼ਹੀਦਾਂ ਨੇ ਹੋਰ ਪੱਕਾ ਕੀਤਾ। ਸਾਧ ਸੰਗਤ ਜੀ, ਗੱਲ ਭਰੋਸੇ ਦੀ ਹੈ, ਗੱਲ ਵਿਸ਼ਵਾਸ ਦੀ ਹੈ। ਜੇ ਵਿਸ਼ਵਾਸ ਨਾਲ ਜੁੜਾਂਗੇ ਸਭ ਕੁਝ ਪ੍ਰਾਪਤ ਕਰ ਲਾਂਗੇ, ਜੇ ਵਿਸ਼ਵਾਸ ਨਹੀਂ ਤੇ ਸਾਧ ਸੰਗਤ ਜੀ ਫਿਰ ਕੋਈ ਖੇਡ ਨਹੀਂ ਬਣਨੀ। ਬਾਣੀ ਪੜ੍ਹਨੀ ਹੈ, ਬਾਣੀ ਭਲਾ ਕਰਦੀ, ਬਾਣੀ ਕਦੀ ਵੀ ਕਿਸੇ ਦਾ ਬੁਰਾ ਨਹੀਂ ਕਰਦੀ, ਕਿਉਂਕਿ ਬਾਣੀ ਦੇ ਨਾਲ ਦੁੱਖ ਵੀ ਕੱਟੇ ਜਾਂਦੇ ਨੇ। ਮਹਾਰਾਜ ਤੇ ਕਹਿੰਦੇ ਨੇ ਭਾਈ ਤੇਰੇ ਸਾਰੇ ਕੰਮ ਮੈਂ ਕਰੂੰਗਾ, ਤੈਨੂੰ ਕੀ ਕਰਨਾ ਪਊਗਾ, ਤੂੰ ਮੇਰਾ ਹੋ ਜਾ, ਜੇ ਤੂੰ ਮੇਰਾ ਹੋ ਗਿਆ ਤੇ ਮੈਂ ਤੇ ਤੇਰਾ ਹਾਂ ਹੀ। ਮਾਲਕ ਕਿਸੇ ਤੋਂ ਦੂਰ ਨਹੀਂ, ਉਹ ਸਾਡੇ ਨਜ਼ਦੀਕ ਹੈ। ਜਿਹੜੇ ਦੂਰ ਜਾਣਦੇ ਨੇ ਭਾਈ ਉਹਨਾਂ ਦੇ ਹੀ ਹੱਥ ਖਾਲੀ ਰਹਿੰਦੇ ਨੇ, ਉਹ ਫਿਰ ਉਲਾਮੇ ਦੇ ਵਿੱਚ ਜ਼ਿੰਦਗੀ ਬਤੀਤ ਕਰ ਦਿੰਦੇ ਨੇ। ਸੋ ਭਾਈ ਵੱਧ ਤੋਂ ਵੱਧ ਬਾਣੀ ਪੜ੍ਹੋ, ਵੱਧ ਤੋਂ ਵੱਧ ਸੇਵਾ ਕਰੋ, ਮਾਲਕ ਅੰਗ ਸੰਗ ਹੋ ਕੇ ਵਰਤੇਗਾ।
ਸੰਗਤ ਜੀ, ਇੱਕ ਫਰਵਰੀ ਤੋਂ ਲੈ ਕੇ ਤੇਰਾਂ ਅਪ੍ਰੈਲ ਤੱਕ ਆਪ ਜੀ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਤੋਂ ਜਾਪ ਸ਼ੁਰੂ ਹੋਏ ਨੇ। ਅਣਗਿਣਤ ਸੰਗਤਾਂ ਇਸ ਜਾਪ ਦੇ ਵਿੱਚ ਆਪਣੀਆਂ ਆਪਣੀਆਂ ਹਾਜ਼ਰੀਆਂ ਭਰ ਰਹੀਆਂ ਨੇ। ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਹੋਰਨਾਂ ਸੰਗਤਾਂ ਨੂੰ ਵੀ ਇਹਨਾਂ ਜਾਪਾਂ ਦੇ ਨਾਲ ਜੋੜੋ, ਆਪ ਵੀ ਜੁੜੋ ਤੇ ਇਹਦੇ ਵਿੱਚ ਮੂਲ ਮੰਤਰ ਦੇ ਜਾਪ, ਬ੍ਰਹਮ ਕਵਚ, ਜਪਜੀ ਸਾਹਿਬ ਦੇ ਜਾਪ, ਸਾਧ ਸੰਗਤ ਜੀ ਚੌਪਈ ਸਾਹਿਬ ਦੇ ਜਾਪ ਹੋਣੇ ਨੇ, ਗੁਰਮੰਤਰ ਦੇ ਜਾਪ ਹੋਣੇ ਨੇ ਤੇ ਜ਼ਰੂਰ ਇਹਨਾਂ ਜਾਪਾਂ ਦੇ ਵਿੱਚ ਆਪ ਜੀ ਹਾਜ਼ਰੀਆਂ ਭਰੋ। WhatsApp ਤੇ ਮੈਸੇਜ ਆਪ ਜੀ ਆਪਣਾ ਨਾਮ ਲਿਖ ਕੇ ਕਰ ਦਿਓ ਤੇ ਗਰੁੱਪ ਦੇ ਵਿੱਚ ਜੁਆਇਨ ਹੋ ਜਾਓ ਤੇ ਮਹਾਰਾਜ ਭਲੀ ਕਰਨਗੇ, ਸਭ ਦੇ ਕਾਰਜ ਰਾਸ ਕਰਨਗੇ, ਸਭ ਦੇ ਜੀਵਨ ਜਿਹੜੇ ਆ ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ ਭਰਨਗੇ। ਹੁਣ ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਕੁਛ ਬੇਨਤੀਆਂ ਨੇ ਸੇਵਾਵਾਂ ਦੇ ਨਾਲ ਸੰਬੰਧਿਤ, ਜੋ ਸੇਵਾਵਾਂ ਗੁਰਦੁਆਰਾ ਰਾਮਸਰ ਸਾਹਿਬ ਤੋਂ ਨਿਤਾਬੱਧ ਚੱਲਦੀਆਂ ਆ ਰਹੀਆਂ ਨੇ ਤੇ ਆਪ ਜੀ ਬੜੀਆਂ ਸੇਵਾਵਾਂ ਕਰਦੇ ਹੋ, ਮਹਾਰਾਜ ਦੀ ਬੜੀ ਕਿਰਪਾ ਹੈ ਆਪ ਸਭ ਸੰਗਤਾਂ ਦੇ ਉੱਪਰ। ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ
ਕਿ ਪਹਿਲੀ ਸੇਵਾ ਜੋ ਗੁਰਦੁਆਰਾ ਰਾਮਸਰ ਸਾਹਿਬ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ, ਜੋ ਕਿ ਸ਼ਹੀਦਾਂ ਦੀ ਯਾਦਗਾਰ ਬਣ ਰਹੀ ਹੈ। ਬਾਬਾ ਦੀਪ ਸਿੰਘ ਜੀ ਦੀ ਯਾਦਗਾਰ। ਸਾਰੀਆਂ ਸੇਵਾਵਾਂ ਵੀ ਸ਼ਹੀਦ ਸਿੰਘ ਆਪ ਹੀ ਵਰਤ ਕੇ ਆਪ ਸਭ ਸੰਗਤਾਂ ਕੋਲੋਂ ਕਰਵਾਈ ਜਾਂਦੇ ਨੇ। ਹਾਲ ਦੇ ਵਿੱਚ ਸਾਧ ਸੰਗਤ ਜੀ ਗੁੰਬਦ ਦੀ ਸੇਵਾ ਚੱਲ ਰਹੀ ਹੈ। ਗੁੰਬਦ ਪਲਸਤਰ ਹੋ ਰਿਹਾ, ਜਿਹੜਾ ਮੇਨ ਗੁੰਬਦ ਹੈ, ਤੇ ਪਿਛਲੇ ਛੇ ਸੱਤ ਮਹੀਨੇ ਤੋਂ ਇਹ ਗੁੰਬਦ ਦੀ ਸੇਵਾ ਚੱਲ ਰਹੀ ਹੈ। ਹੁਣ ਇਸ ਤੋਂ ਬਾਅਦ ਜਿਹੜੀਆਂ ਸੇਵਾਵਾਂ ਸਟਾਰਟ ਹੋਣੀਆਂ ਨੇ, ਚਾਰ ਕੋਰਨਰ ਨੇ ਗੁਰੂ ਘਰ ਦੇ ਤੇ ਚਾਰਾਂ ਕੋਰਨਰਾਂ ਦੇ ਵਿੱਚ ਸਾਧ ਸੰਗਤ ਜੀ ਗੁੰਬਦ ਬਣਨੇ ਨੇ ਪੰਦਰਾਂ ਪੰਦਰਾਂ ਫੁੱਟ ਦੇ। ਤੇ ਸਾਧ ਸੰਗਤ ਜੀ ਇੱਕ ਗੁੰਬਦ ਦੀ ਸੇਵਾ ਹੋ ਗਈ ਹੈ, ਉਹ ਭੈਣ ਨੇ ਲੈ ਲਈ ਹੈ। ਤਿੰਨ ਗੁੰਬਦ ਹੋਰ ਨੇ ਜਿਨ੍ਹਾਂ ਦੀ ਸੇਵਾ ਹੋਣੀ ਹੈ ਤੇ ਇੱਕ ਪਾਲਕੀ ਦੀ ਸੇਵਾ ਜਿਹੜੀ ਮਿਡਲ ਦੇ ਵਿੱਚ ਪਾਲਕੀ ਬਣਨੀ ਹੈ। ਸੋ ਇਹਦੇ ਵਿੱਚ ਆਪ ਜੀ ਸਾਧ ਸੰਗਤ ਜੀ ਜ਼ਰੂਰ ਸੇਵਾਵਾਂ ਕਰਿਓ ਤੇ ਮਹਾਰਾਜ ਦੀ ਖੁਸ਼ੀਆਂ ਦੇ ਪਾਤਰ ਬਣਿਓ। ਸਾਧ ਸੰਗਤ ਜੀ ਜਦੋਂ ਦਾਸ ਆਪਣੇ ਲਈ ਕੁਛ ਨਾ ਆਪਣੇ ਲਈ ਕੁਛ ਮੰਗੇ ਤੇ ਉਹ ਗਲਤ ਹੈ, ਪਰ ਗੁਰੂ ਘਰ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਦਾਸ ਦੀ ਜੋ ਡਿਊਟੀ ਸ਼ਹੀਦਾਂ ਨੇ ਲਾਈ ਹੈ, ਗੁਰੂ ਸਾਹਿਬ ਨੇ ਲਾਈ ਹੈ, ਅਸੀਂ ਬਾਰ-ਬਾਰ ਪੁਕਾਰਾਂ ਕਰਦੇ ਰਹਿਣਾ ਹੈ, ਬਾਰ-ਬਾਰ ਤੁਹਾਨੂੰ ਦੱਸੀ ਜਾਣਾ, ਕਿਉਂਕਿ ਇਹ ਡਿਊਟੀ ਮਹਾਰਾਜ ਨੇ ਲਾਈ ਹੋਈ ਹੈ, ਇਹਦੇ ਵਿੱਚ ਸਾਡਾ ਕੁਛ ਵੀ ਨਹੀਂ। ਸੋ ਮਹਾਰਾਜ ਕਿਰਪਾ ਕਰਨ, ਇਹਨਾਂ ਸੇਵਾਵਾਂ ਦੇ ਵਿੱਚ ਆਪ ਜੀ ਦੇ ਵੱਡੇ ਸਹਿਯੋਗ ਦੀ ਲੋੜ ਹੈ। ਗੁਰੂ ਘਰ ਗੁਰੂ ਕੀ ਸੰਗਤ ਬਣਾਉਂਦੀ ਹੈ, ਕਿਉਂਕਿ ਸੰਗਤ ਜੀ ਅਜੇ ਸਾਰਾ ਗੁਰੂ ਘਰ ਬਣਨ ਵਾਲਾ ਪਿਆ ਹੈ। ਗੁੰਬਦ ਤੋਂ ਬਾਅਦ ਫਿਰ ਆ ਥੱਲੇ ਜਿਹੜਾ ਅੰਦਰਲਾ ਕੰਮ ਸ਼ੁਰੂ ਹੋਣਾ ਹੈ, ਕਿਉਂਕਿ ਗੁੰਬਦ ਬਣ ਗਏ ਜਦੋਂ ਚਾਰ ਕੋਰਨਰਸ ਤੇ ਪਾਲਕੀ ਵੀ ਬਣ ਗਈ, ਫਿਰ ਉੱਪਰ ਜਿਹੜੀ ਹੈ ਟਾਇਲ ਲੱਗਣੀ ਹੈ, ਕਿਉਂਕਿ ਉਹ ਜਿਹੜਾ ਲੈਂਟਰ ਨਵਾਂ ਪਿਆ ਹੈ ਉਹਦੇ ਤੇ ਪਾਣੀ ਖੜਦਾ ਹੈ, ਜਿਹਦੇ ਕਰਕੇ ਉਹਦੀ ਮਨਿਆਦ ਘਟਦੀ ਹੈ। ਸੋ ਉਹ ਦਾਸ ਕੋਸ਼ਿਸ਼ ਕਰੇਗਾ ਕਿ ਆਪ ਜੀ ਨੂੰ ਫੋਟੋ ਭੇਜੀ ਜਾਵੇ ਵੀ ਕਿੱਦਾਂ ਉਹਦੇ ਤੇ ਪਾਣੀ ਖੜਦਾ ਆ। ਉਹ ਅੱਠ ਹਜ਼ਾਰ ਦੇ ਕਰੀਬ ਟਾਇਲ ਲੱਗਣੀ ਹੈ ਤੇ ਉਹ ਟਾਇਲ ਜਿਹੜੀ ਆ ਉਹ ਵੀ ਸੱਤਰ ਅੱਸੀ ਹਜ਼ਾਰ ਦੇ ਕਰੀਬ ਦੀ ਟਾਇਲ ਆਉਣੀ ਹੈ। ਤੇ ਆਪ ਜੀ ਦੇ ਸਹਿਯੋਗ ਦੀ ਤਾਂ ਕਰਕੇ ਬਾਰ-ਬਾਰ ਕਹਿਣ ਦੀ ਲੋੜ ਪੈਂਦੀ ਹੈ, ਕਿਉਂਕਿ ਸੇਵਾਵਾਂ ਜ਼ਿਆਦਾ ਨੇ, ਸੰਗਤ ਦਾ ਸਹਿਯੋਗ ਸਾਧ ਸੰਗਤ ਜੀ ਬਹੁਤ ਘੱਟ ਹੈ। ਪਰ ਫਿਰ ਵੀ ਸਾਨੂੰ ਕੋਈ ਚਿੰਤਾ ਕੋਈ ਟੈਨਸ਼ਨ ਨਹੀਂ, ਕਿਉਂਕਿ ਸੇਵਾਵਾਂ ਮਹਾਰਾਜ ਦੀਆਂ ਨੇ ਤੇ ਮਹਾਰਾਜ ਨੇ ਆਪ ਹੀ ਸੰਗਤ ਕੋਲੋਂ ਲਈ ਜਾਣੀਆਂ ਨੇ, ਪਰ ਸਾਡਾ ਫਰਜ਼ ਜੋ ਹੈ ਅਸੀਂ ਬੇਨਤੀ ਕਰੀ ਜਾਣੀ ਹੈ। ਸੋ ਇਸ ਤੋਂ ਇਲਾਵਾ ਜਿਹੜੀਆਂ ਨਿੱਤਾਬੱਧ ਚੱਲਣ ਵਾਲੀਆਂ ਭਾਈ ਸੇਵਾਵਾਂ ਨੇ, ਉਸ ਤੋਂ ਪਹਿਲਾਂ ਦਾਸ ਇੱਕ ਬੇਨਤੀ ਕਰਦੇ ਕਿ ਆਉਣ ਵਾਲੀ ਬਾਰਾਂ ਫਰਵਰੀ ਨੂੰ ਸੰਗਤ ਜੀ ਜਿੱਦਣ ਮਾਘ ਮਹੀਨੇ ਦੇ ਜਾਪ ਜਿਹੜੇ ਆ ਉਹਨਾਂ ਦੀ ਸੰਪੂਰਨਤਾ ਹੀ ਹੋਣੀ ਹੈ, ਤੇ ਸਾਧ ਸੰਗਤ ਜੀ ਉਸ ਦਿਨ ਬਾਰਾਂ ਫਰਵਰੀ ਨੂੰ ਲੋੜਵੰਦ ਧੀਆਂ ਦੇ, ਗਰੀਬ ਪਰਿਵਾਰਾਂ ਦੀ ਧੀਆਂ ਦੇ ਆਨੰਦ ਕਾਰਜ ਵੀ ਹੋਣੇ ਨੇ। ਇਹ ਕਾਰਜ ਮੇਰਾ ਨਹੀਂ, ਮੈਂ ਇਕੱਲਾ ਨਹੀਂ ਕਰ ਸਕਦਾ ਤੇ ਕੋਈ ਹੋਰ ਮਨੁੱਖ ਵੀ ਨਹੀਂ ਕਰ ਸਕਦਾ। ਇਹ ਸੰਗਤ ਦੀਆਂ ਸੇਵਾਵਾਂ ਦੇ ਨਾਲ ਹੀ ਭਾਈ ਇਹ ਕਾਰਜ ਹੋਣੇ ਆ। ਤੇ ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਭਾਈ ਇਹ ਬੇਨਤੀ ਹੈ ਕਿ ਇਸ ਕਾਰਜ ਦੇ ਵਿੱਚ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਓ। ਉਹ ਧੀਆਂ ਨੂੰ ਸਮਾਨ ਵੀ ਦਿੱਤਾ ਜਾਣਾ ਹੈ, ਬਰਾਤਾਂ ਸਾਂਭੀਆਂ ਜਾਣੀਆਂ ਨੇ। ਇੱਕ ਵਿਆਹ ਕਰਨਾ ਹੋਵੇ ਸਾਧ ਸੰਗਤ ਜੀ, ਤੁਸੀਂ ਦੇਖੋ ਵੀ ਕਿੰਨਾ ਸਾਡਾ ਖਰਚ ਹੁੰਦਾ ਆ, ਕਿੰਨਾ ਸਾਨੂੰ ਟੈਨਸ਼ਨ ਹੁੰਦਾ ਆ। ਮਹਾਰਾਜ ਜੀਆਂ ਦੇ ਕਾਰਜ ਨੇ, ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਨੇ, ਤੇ ਇੱਕ ਮਾਘ ਮਹੀਨੇ ਦੇ ਜਾਪਾਂ ਦੀ ਸਮਾਪਤੀ ਤੇ ਮਾਘ ਮਹੀਨੇ ਦਾ ਫਲ ਬਾਬਾ ਨੰਦ ਸਿੰਘ ਜੀ ਨੇ ਦੱਸਿਆ ਹੈ ਵੀ ਬਾਰਾਂ ਗੁਣਾ ਫਲ ਮਿਲਦਾ ਹੈ। ਕੋਈ ਅਸੀਂ ਧਾਰਮਿਕ ਕਰਮ ਕਰਦੇ ਹਾਂ, ਪਾਠ ਦਾ ਵੀ ਤੇ ਸੇਵਾ ਦਾ ਵੀ, ਜੇ ਅਸੀਂ ਦਾਨ ਪੁੰਨ ਕਰਦੇ ਹਾਂ ਨਾ, ਉਹਦਾ ਵੀ ਬਾਰਾਂ ਗੁਣਾ ਫਲ ਮਿਲਦਾ ਹੈ। ਤੇ ਜ਼ਰੂਰ ਬੇਨਤੀ ਹੈ ਸਵੀਕਾਰ ਕਰਿਓ, ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਬਾਕੀ ਨਿੱਤਾਬੱਧ ਚੱਲਣ ਵਾਲੀਆਂ ਸੇਵਾਵਾਂ ਜਿਹੜੀਆਂ ਨੇ ਸੰਗਤ ਜੀ, ਉਹਨਾਂ ਦੇ ਵਿੱਚ ਜਿਹੜੀ ਪਹਿਲੀ ਸੇਵਾ ਹੈ ਉਹ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਹਰ ਮਹੀਨੇ ਲੋੜਵੰਦ ਵਿਧਵਾ ਬੀਬੀਆਂ ਨੂੰ ਰਾਸ਼ਨ ਇਸ ਸਥਾਨ ਤੋਂ ਦਿੱਤਾ ਜਾਂਦਾ ਹੈ। ਡੇਢ ਸੌ ਦੇ ਕਰੀਬ ਬੀ- ਬੀਬੀਆਂ ਦੀ ਗਿਣਤੀ ਹੈ ਤੇ ਇਹ ਬੜੀਆਂ ਲੋੜਵੰਦ, ਜਿਨ੍ਹਾਂ ਦੇ ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ, ਥੋੜ੍ਹਾ ਬਹੁਤ ਜਿੰਨਾ ਵੀ ਸਰਦਾ ਬਣਦਾ ਰਾਸ਼ਨ ਇਸ ਸਥਾਨ ਤੋਂ ਉਹਨਾਂ ਬੀਬੀਆਂ ਨੂੰ ਦਿੱਤਾ ਜਾਂਦਾ ਹੈ। ਇਹ ਵੀ ਆਪ ਸਭ ਸੰਗਤਾਂ ਦੇ ਭਾਈ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਹੋ ਰਹੇ ਨੇ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਹੜੀ ਦੂਸਰੀ ਸੇਵਾ ਹੈ, ਆਪ ਜੀ ਨੂੰ ਪਤਾ ਹੈ ਕਿ ਵਿਆਹ ਕਾਰਜ ਇੱਥੇ ਸਮੇਂ-ਸਮੇਂ ਤੇ ਗਰੀਬ ਪਰਿਵਾਰਾਂ ਦੀ ਧੀਆਂ ਦੇ ਹੁੰਦੇ ਨੇ, ਹਜ਼ਾਰ ਦੇ ਕਰੀਬ ਵਿਆਹ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਨੇ ਸੇਵਾ ਲਈ ਜਾਣੀ ਹੈ। ਪਹਿਲਾਂ ਬੇਨਤੀ ਕਰਤੀ ਹੈ ਕਿ ਹੁਣ ਬਾਰਾਂ ਫਰਵਰੀ ਨੂੰ ਹੋਣੇ ਆ। ਇਸ ਤੋਂ ਅਗਲੀ ਸੇਵਾ ਸੰਗਤ ਜੀ ਹੈ ਕਿ ਕੁਛ ਐਸੀਆਂ ਧੀਆਂ ਨੇ ਜੋ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤ ਨਹੀਂ ਸਾਥ ਦਿੰਦੇ, ਨਹੀਂ ਪੜ੍ਹ ਪਾਉਂਦੀਆਂ। ਸੋ ਉਹਨਾਂ ਨੂੰ ਪੜ੍ਹਨ ਦਾ ਮੌਕਾ ਦਿੱਤਾ ਜਾਂਦਾ, ਉਹਨਾਂ ਦੀ ਸਹਾਇਤਾ ਫੀਸਾਂ ਦੇ ਵਿੱਚ ਉਹਨਾਂ ਨੂੰ ਫੀਸ ਦਿੱਤੀ ਜਾਂਦੀ ਹੈ। ਪ੍ਰਾਈਵੇਟ ਸਕੂਲ 'ਚ ਪੜ੍ਹਦੀਆਂ ਨੇ ਉਹ ਧੀਆਂ, ਬੁੱਕਸ ਯੂਨੀਫਾਰਮ ਵੀ ਲੈ ਕੇ ਦਿੱਤੀਆਂ ਜਾਂਦੀਆਂ ਨੇ। ਸੋ ਇਹ ਆਪ ਸਭ ਦੇ ਸਹਿਯੋਗ ਦੇ ਨਾਲ ਹੈ, ਇਹਦੇ 'ਚ ਮੇਰਾ ਕੁਛ ਨਹੀਂ ਕਿ ਮੈਂ ਸੇਵਾ ਕਰ ਰਿਹਾ, ਮੈਂ ਬਹੁਤ ਵੱਡਾ ਸੇਵਾਦਾਰ ਹਾਂ। ਅਸੀਂ ਤੇ ਸਾਧ ਸੰਗਤ ਜੀ ਉਸ ਮਾਲਕ ਦੇ ਦਰ ਘਰ ਦੇ ਕੂਕਰ ਹਾਂ। ਅਸੀਂ ਤੇ ਸਿਰਫ ਕੂਕ ਕੂਕ ਕੇ ਤੁਹਾਨੂੰ ਦੱਸਣਾ ਹੈ ਵੀ ਭਾਈ ਸੇਵਾ ਕਰ ਲਓ। ਸੇਵਾ ਕਰਨੀ ਨਹੀਂ ਕਰਨੀ ਤੁਹਾਡੇ ਤੇ ਹੈ, ਲੈਣੀ ਨਹੀਂ ਲੈਣੀ ਉਹ ਮਹਾਰਾਜ ਤੇ ਹੈ। ਅਸੀਂ ਤੇ ਭਾਈ ਬੇਨਤੀਆਂ ਕਰੀ ਜਾਣੀਆਂ ਨੇ। ਤੇ ਸਾਧ ਸੰਗਤ ਜੀ, ਬਾਕੀ ਦੋ ਸੇਵਾਵਾਂ ਹੋਰ ਚੱਲਦੀਆਂ ਨੇ ਗਰੀਬ ਪਰਿਵਾਰਾਂ ਦੇ ਘਰਾਂ ਦੀ। ਇੱਕ ਤੇ ਘੁਮਰਾਏ ਨਗਰ ਦੇ ਵਿੱਚ ਚੱਲ ਰਹੀ ਹੈ ਵਿਧਵਾ ਬੀਬੀ ਦੇ ਘਰ ਦੀ ਸੇਵਾ, ਤੇ ਦੂਸਰੀ ਜੋ ਵਾਸ਼ਰੂਮ ਬਣ ਰਿਹਾ ਡਿਆਲ ਭੜੰਗ ਪਿੰਡ ਦੇ ਵਿੱਚ। ਤੇ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੀ ਆਪ ਜੀ ਹਿੱਸਾ ਪਾਇਓ। ਕਿਸੇ ਵੀ ਸੇਵਾ ਨਾਲ ਸੰਬੰਧਿਤ ਆਪ ਜੀ ਨੂੰ ਜਾਣਕਾਰੀ ਚਾਹੀਦੀ ਹੋਵੇ, ਆਪ ਜੀ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਸੇਵਾ ਦੇ ਬਾਰੇ 'ਚ। ਕਿਸੇ ਨੇ ਸੇਵਾ ਭੇਜਣੀ ਹੈ ਭਾਈ, ਉਹ ਵੀ ਜ਼ਰੂਰ ਸੰਪਰਕ ਕਰ ਲਿਆ ਕਰੋ, ਪਹਿਲਾਂ ਪੁੱਛ ਲਿਆ ਕਰੋ, ਫਿਰ ਹੀ ਸੇਵਾ ਭੇਜਿਆ ਕਰੋ। ਮਹਾਰਾਜ ਭਲੀ ਕਰਨਗੇ ਭਾਈ। ਤੇ ਬਾਕੀ ਸੰਗਤ ਜੀ, ਹੁਣ ਸ਼ਹੀਦੀ ਦੇਗਾਂ ਦੇ ਬਾਰੇ 'ਚ ਇੱਕ ਜੀ ਇੱਕ ਬੇਨਤੀ ਹੈ ਕਿ ਸੰਗਤ ਬਹੁਤ ਸ਼ਹੀਦੀ ਦੇਗਾਂ ਬਾਰੇ ਮਾਇਆ ਭੇਜ ਦਿੰਦੀ ਹੈ, ਪਰ ਹੁਣ ਸ਼ਹੀਦੀ ਦੇਗ ਕੀ ਅਰਦਾਸ ਕਰਾਉਣੀ ਹੈ ਉਹ ਨਹੀਂ ਸੰਗਤ ਦੱਸਦੀ। ਫਿਰ ਹੁਣ ਦਾਸ ਓਨਾ ਸਮਾਂ ਅਰਦਾਸ ਨਹੀਂ ਕਰਾ ਸਕਦਾ ਜਿੰਨਾ ਸਮਾਂ ਆਪ ਜੀ ਕੋਈ ਪਰਚੀ ਜਾਂ ਕੋਈ ਦੱਸਦੇ ਨਹੀਂ ਕਿ ਅਰਦਾਸ ਕੀ ਕਰਾਉਣੀ ਹੈ। ਸਿਰਫ ਇੰਨਾ ਕਹਿ ਦਿੰਦੇ ਨੇ ਵੀ ਭਾਈ ਅਰਦਾਸ ਕਰਾਉਣੀ ਹੈ, ਕੋਲ ਤੇ ਦੱਸ ਦਿੰਦੇ ਨੇ, ਪਰ ਉਹ ਕੋਲ ਯਾਦ ਨਹੀਂ ਰਹਿੰਦੀ ਕਿਉਂਕਿ ਬਹੁਤ ਸਾਰੀਆਂ ਕੋਲਸ ਆਉਂਦੀਆਂ ਨੇ, ਕਈ ਨਹੀਂ ਵੀ ਚੁੱਕੀਆਂ ਜਾਂਦੀਆਂ। ਸੋ ਕੋਸ਼ਿਸ਼ ਕਰਿਆ ਕਰੋ ਭਾਈ, ਇੱਕ ਵਾਰੀ ਮੈਸੇਜ ਕਰਕੇ ਅਰਦਾਸ ਤੇ ਨਾਮ ਲਿਖ ਦਿਆ ਕਰੋ, ਫਿਰ ਤੁਹਾਡੀ ਸ਼ਹੀਦੀ ਦੇਗ ਦੀ ਰਗੜੇ ਦੀ ਅਰਦਾਸ ਜਿਹੜੀ ਸ਼ਹੀਦਾਂ ਦੇ ਅਸਥਾਨਾਂ ਤੇ ਹੋਈ ਸਹੀ ਤਰੀਕੇ ਨਾਲ ਹੋ ਸਕਦੀ ਹੈ। ਸੋ ਮਹਾਰਾਜ ਜ਼ਰੂਰ ਕਿਰਪਾ ਕਰਨਗੇ ਭਾਈ। ਸ਼ਹੀਦੀ ਦੇਗਾਂ ਸੰਗਤਾਂ ਕਰਾਉਂਦੀਆਂ ਨੇ ਕਿਉਂਕਿ ਗਿਣਤੀ ਜ਼ਿਆਦਾ ਹੋ ਜਾਂਦੀ ਹੈ ਤੇ ਕਈ ਵਾਰੀ ਭੁੱਲ ਵੀ ਜਾਂਦਾ ਦਾਸ ਤੋਂ ਯਾਦ ਆਪ ਜੀ ਕਰਵਾ ਦਿਆ ਕਰੋ।
ਬਾਕੀ ਸੰਗਤ ਜੀ, ਚਣਿਆਂ ਦੀ ਸੇਵਾ ਜਿਨ੍ਹਾਂ ਸੰਗਤਾਂ ਦੀ ਸੀ, ਨੋਟ ਉਹ ਕਰਿਓ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਯਾਦ ਹੈ ਕਿ ਦਸ ਬਾਰਾਂ ਭੈਣਾਂ ਸੀ ਜਿਨ੍ਹਾਂ ਦੇ ਮੈਸੇਜ ਆਏ ਸੀ, ਜਿਨ੍ਹਾਂ ਨੇ ਚਣਿਆਂ ਦੀ ਸੇਵਾ ਕਰਨੀ ਸੀ, ਮਾਇਆ ਉਹਨਾਂ ਨੇ ਭੇਜਤੀ ਸੀ, ਪਰ ਹੁਣ ਦਾਸ ਨੂੰ ਇਹ ਨਹੀਂ ਪਤਾ ਵੀ ਕਿੰਨੀ ਕਿੰਨੀ ਮਾਇਆ ਕਿਹੜੀ ਕਿਹੜੀ ਭੈਣ ਨੇ ਭੇਜੀ ਸੀ। ਸੋ ਬੇਨਤੀ ਉਹਨਾਂ ਭੈਣਾਂ ਲਈ ਹੈ ਵੀ ਤੁਸੀਂ ਦੱਸ ਦਿਓ ਵੀ ਕਿੰਨੀ ਕਿੰਨੀ ਚਣਿਆਂ ਦੀ ਸੇਵਾ ਆਪ ਜੀ ਨੇ ਭੇਜੀ ਸੀ। ਫਿਰ ਉਹ ਹੁਣ ਸਮਾਗਮ ਹੋਣਾ ਹੈ ਬਾਬਾ ਅਨੋਖ ਸਿੰਘ ਦੇ ਸਮਾਧੇ ਤੇ, ਉੱਥੇ ਆਪ ਜੀ ਦੇ ਚਣੇ ਵੀ ਪਹੁੰਚਾ ਦਿੱਤੇ ਜਾਣਗੇ। ਜ਼ਰੂਰ ਬੇਨਤੀ ਸਵੀਕਾਰ ਕਰਿਓ। ਕੁਛ ਭੈਣਾਂ ਨੇ ਵਸਤਰਾਂ ਵਾਸਤੇ ਕਿਹਾ ਸੀ, ਹੁਣ ਦਾਸ ਨੂੰ ਨਾਮ ਹੀ ਵਿਸਰ ਗਿਆ, ਸ਼ਾਇਦ ਇੱਕ ਕੁਲਵਿੰਦਰ ਕੌਰ ਭੈਣ ਸੀ। ਸੋ ਤੇ ਬਾਕੀ ਜੋ ਭੈਣਾਂ ਨੇ, ਇੱਕ ਭੈਣ ਦਾ ਤੇ ਦਾਸ ਨੂੰ ਸ਼ਾਇਦ ਦਾਜ ਹੈ, ਬਾਕੀ ਜਿਹੜੀਆਂ ਭੈਣਾਂ ਸੀ ਉਹ ਜਾਂ ਵੀਰ ਸੀ ਜਿਨ੍ਹਾਂ ਨੇ ਸੇਵਾ ਭੇਜੀ ਸੀ, ਉਹ ਬੇਨਤੀ ਉਹਨਾਂ ਦੇ ਚਰਨਾਂ 'ਚ ਹੈ ਵੀ ਭਾਈ ਤੁਸੀਂ ਯਾਦ ਕਰਾ ਦਿਓ ਵੀ ਕਿੰਨੇ ਵਸਤਰਾਂ ਦੀ ਸੇਵਾ ਭੇਜੀ ਸੀ। ਮਹਾਰਾਜ ਭਲੀ ਕਰਨਗੇ। ਤੇ ਜਿਨ੍ਹਾਂ ਨੇ ਜੋ ਚੋਲੇ ਨੇ ਟਾਹਲਾ ਸਾਹਿਬ ਦੇ, ਜੋ ਅੰਗੀਠਾ ਸਾਹਿਬ ਦੇ ਚੋਲੇ ਨੇ, ਸ਼ਹੀਦਾਂ ਦਾ ਅੰਗੀਠਾ ਸਾਹਿਬ ਹੈ ਜਿਹੜਾ, ਬਾਬਾ ਅਨੋਖ ਸਿੰਘ ਦੇ ਅੰਗੀਠਾ ਸਾਹਿਬ ਦੇ ਚੋਲੇ ਨੇ, ਜਿਨ੍ਹਾਂ ਨੇ ਉਹਨਾਂ ਦੀ ਸੇਵਾ ਲਈ ਪੁੱਛਿਆ ਸੀ ਜਾਂ ਕਿਹਾ ਸੀ ਸੰਗਤ ਜੀ, ਉਹ ਵੀ ਦੱਸ ਦਿਓ ਇੱਕ ਵਾਰੀ। ਮਹਾਰਾਜ ਕਿਰਪਾ ਕਰਨਗੇ, ਭਲਾ ਕਰਨਗੇ ਤੇ ਸਾਧ ਸੰਗਤ ਜੀ ਬਖਸ਼ਿਸ਼ਾਂ ਵਰਤਾਉਣਗੇ। ਜ਼ਰੂਰ ਬੇਨਤੀਆਂ ਆਪ ਜੀ ਸਵੀਕਾਰ ਕਰਿਓ ਜੀ।